Punjab ਸਰਕਾਰ ਜਲਦ ਹੀ ਲੋਕਾਂ ਦੀ ਯਾਤਰਾ ਨੂੰ ਆਸਾਨ ਬਣਾਉਣ ਦੇ ਲਈ ਸ਼ਹਿਰਾਂ ਤੋਂ ਪਿੰਡਾਂ ਤੱਕ ਮਿੰਨੀ ਬੱਸਾਂ ਚਲਾਉਣ ਜਾ ਰਹੀ ਹੈ। ਇਸ ਸੰਬੰਧ ਵਿੱਚ ਸਰਕਾਰ ਨੇ ਸੌ ਮਿੰਨੀ ਬੱਸਾਂ ਖਰੀਦਣ ਦਾ ਫੈਸਲਾ ਕੀਤਾ ਹੈ। ਜੇ ਸਭ ਕੁਝ ਠੀਕ-ਠਾਕ ਰਿਹਾ ਤਾਂ ਇਹ ਬੱਸਾਂ ਫਰਵਰੀ ਜਾਂ ਮਾਰਚ ਦੇ ਅੰਤ ਤੱਕ Punjab ਦੀਆਂ ਸੜਕਾਂ ਤੇ ਚੱਲਣਗੀਆਂ। ਸਰਕਾਰ ਨੇ ਇਸ ਉਦੇਸ਼ ਦੇ ਲਈ ਇੱਕ ਟੈਂਡਰ ਵੀ ਜਾਰੀ ਕੀਤਾ ਹੈ। ਭਾਗੀਦਾਰ ਕੰਪਨੀਆਂ ਦੀ ਪ੍ਰੀ ਬਿਡ ਮੀਟਿੰਗ ਤੇਈ ਜਨਵਰੀ ਨੂੰ ਹੋਵੇਗੀ। ਇਸ ਤੋਂ ਬਾਅਦ ਵਿੱਤੀ ਬੋਲੀ ਬੁਲਾਈ ਜਾਵੇਗੀ ਤੇ ਇਸ ਤੇ ਅੰਤਿਮ ਫੈਸਲਾ ਲਿਆ ਜਾਵੇਗਾ। ਇਹ ਬੱਸਾਂ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਰਾਹੀਂ ਖਰੀਦੀਆਂ ਜਾਣਗੀਆਂ। ਬੱਸਾਂ ਵਾਤਾਵਰਨ ਅਨੁਕੂਲ ਹੋਣਗੀਆਂ। ਸਾਰੀਆਂ ਬੱਸਾਂ ਬੀ ਐਸ ਛੇ ਨਿਕਸ ਅਨੁਕੂਲ ਓ ਬੀ ਡੀ ਏ ਕਿਸਮ ਦੀਆਂ ਹੋਣਗੀਆਂ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਦੇ ਨਾਲ ਰੁਜ਼ਗਾਰ ਦੇ ਨਵੇਂ ਮੌਕੇ ਵੀ ਪੈਦਾ ਹੋਣਗੇ, ਸੋ ਇਲਾਕੇ ਦੇ ਲੋਕਾਂ ਨੂੰ ਵੀ ਇਸ ਦੇ ਨਾਲ ਫਾਇਦਾ ਹੋਵੇਗਾ। ਇੱਕ ਮਹੀਨਾ ਪਹਿਲਾਂ ਸਰਕਾਰ ਨੇ ਪੰਜ ਸੌ ਪੰਜ ਮਿੰਨੀ ਬੱਸਾਂ ਆਪਰੇਟਰਾਂ ਨੂੰ ਪਰਮਿਟ ਦਿੱਤੇ ਸਨ। ਸਰਕਾਰ ਦਾ ਨਿਯਮ ਹੈ ਕਿ ਮਿੰਨੀ ਬੱਸਾਂ ਤੋਂ ਛੇ ਪਿੰਡ ਕਵਰ ਕਰੇਗੀ, ਪੈਂਤੀ ਕਿਲੋਮੀਟਰ ਦਾ ਰਾਊਂਡ ਟ੍ਰਿਪ ਹੋਵੇਗਾ ਅਤੇ ਉੱਨੀ ਹਜ਼ਾਰ ਕਿਲੋਮੀਟਰ ਪੇਂਡੂ ਸੜਕਾਂ ਬਣਾਈਆਂ ਜਾਣਗੀਆਂ। ਸੋ ਮਿੰਨੀ ਬੱਸਾਂ ਦੇ ਪਿੰਡ ਇਸ ਤਜਵੀਜ਼ ਨੂੰ ਲੈ ਕੇ ਜਿੱਥੇ ਇੱਕ ਪਾਸੇ ਲੋਕਾਂ ਨੂੰ ਸੰਪਰਕ ਦੇ ਵਿੱਚ ਸਹੂਲਤ ਹੋਵੇਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣ ਦੇ ਵਿੱਚ ਸਹੂਲਤ ਹੋਵੇਗੀ, ਉੱਥੇ ਦੂਜੇ ਪਾਸੇ ਲੋਕਲ ਪੱਧਰ ਤੇ ਰੁਜ਼ਗਾਰ ਦੇ ਨਵੇਂ ਮੌਕੇ ਵੀ ਪੈਦਾ ਹੋਣਗੇ। ਫਿਲਹਾਲ ਸਰਕਾਰ ਦੇ ਵੱਲੋਂ ਇਹ ਤਜਵੀਜ਼ ਰੱਖੀ ਗਈ ਹੈ ਅਤੇ ਇਸ ਸੰਬੰਧ ਦੇ ਵਿੱਚ ਟੈਂਡਰ ਮੰਗੇ ਗਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਦੇ ਵੱਲੋਂ ਮੰਗੇ ਗਏ ਟੈਂਡਰ ਜਿਹੜੇ ਨੇ ਉਹ ਕਿੰਨੀ ਦੇਰ 'ਚ ਪੂਰੇ ਹੁੰਦੇ ਨੇ ਤੇ ਇਸ ਸੰਬੰਧ ਦੇ ਵਿੱਚ ਸਰਕਾਰੀ ਪ੍ਰਕਿਰਿਆ ਕਿੰਨੀ ਦੇਰ 'ਚ ਪੂਰੀ ਹੋ ਕੇ ਇਹ ਬੱਸਾਂ ਸੜਕਾਂ ਤੇ ਦੌੜਦੀਆਂ ਨੇ। ਤੁਹਾਨੂੰ ਦੱਸ ਦਈਏ, ਪਿਛਲੇ ਕਈ ਸਮੇਂ ਤੋਂ ਪਿੰਡਾਂ ਦੇ ਵਿੱਚ ਸੰਪਰਕ ਨੂੰ ਲੈ ਕੇ ਕਈ ਪਾਸੇ ਸਮੱਸਿਆਵਾਂ ਨੇ ਅਤੇ ਮਿੰਨੀ ਬੱਸਾਂ ਨੂੰ ਲੈ ਕੇ ਜਾਂ ਬੱਸਾਂ ਦੇ ਸੰਪਰਕ ਨੂੰ ਲੈ ਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਪਿੰਡਾਂ ਦੇ ਵਿੱਚ ਤਾਂ ਲੋਕਾਂ ਨੂੰ ਆਪਣੇ ਨਿੱਜੀ ਵਾਹਨਾਂ ਦੇ ਰਾਹੀਂ ਹੀ ਸਫ਼ਰ ਕਰਨਾ ਪੈ ਰਿਹਾ। ਸੋ ਜੇਕਰ ਇਸ ਤਰ੍ਹਾਂ ਦੀਆਂ ਮਿੰਨੀ ਬੱਸਾਂ ਪਿੰਡਾਂ ਦੇ ਵਿੱਚ ਲਿੰਕ ਸੜਕਾਂ ਦੇ ਉੱਤੇ ਚੱਲਦੀਆਂ ਨੇ ਤਾਂ ਨਿਸ਼ਚਿਤ ਤੌਰ ਤੇ ਪਿੰਡਾਂ ਤੋਂ ਸ਼ਹਿਰਾਂ ਵਾਲੀਆਂ ਕਸਬਿਆਂ ਵੱਲ ਸਫ਼ਰ ਕਰਨ ਵਾਲੇ ਲੋਕਾਂ ਨੂੰ ਜ਼ਰੂਰ ਸਹੂਲਤ ਹੋਵੇਗੀ। ਫਿਲਹਾਲ ਸਰਕਾਰ ਦੇ ਵੱਲੋਂ ਮਿੰਨੀ ਬੱਸਾਂ ਦੇ ਪਰਮਿਟ ਜ਼ਰੂਰ ਜਾਰੀ ਕੀਤੇ ਗਏ ਨੇ, ਪਰ ਸਰਕਾਰੀ ਖੇਤਰ ਦੇ ਵਿੱਚ ਜੇਕਰ ਇਸ ਤਰ੍ਹਾਂ ਦੀਆਂ ਮਿੰਨੀ ਬੱਸਾਂ ਚੱਲਦੀਆਂ ਨੇ ਤਾਂ ਜ਼ਰੂਰ ਪਿੰਡਾਂ ਦੇ ਲੋਕਾਂ ਨੂੰ ਸ਼ਹਿਰਾਂ ਵੱਲ ਸਫ਼ਰ ਕਰਨ ਦੇ ਵਿੱਚ ਆਸਾਨੀ ਹੋਵੇਗੀ। Punjab ਸਰਕਾਰ ਦੇ ਇਸ ਕਦਮ ਨੂੰ ਇੱਕ ਵੱਡਾ ਤੇ ਚੰਗਾ ਕਦਮ ਮੰਨਿਆ ਜਾ ਸਕਦਾ ਹੈ।